ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦੇਈਏ ਕਿ ਇਹ ਜੋ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਬੱਬੀ ਵਾਲੀ ਨਹਿਰ ਤੋਂ ਜਿਹੜੀਆਂ ਨੇ ਉਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਨਹਿਰ ਦੇ ਰਸਤੇ ਦੀਆਂ ਤਸਵੀਰਾਂ ਨੇ। ਤੁਹਾਨੂੰ ਦੱਸ ਦੇਈਏ ਕਿ ਇਸ ਰਸਤੇ ਦੇ ਵਿੱਚੋਂ ਦੀ ਇੱਕ ਨੂੰਹ ਸੱਸ ਦੱਸੀਆਂ ਜਾ ਰਹੀਆਂ ਨੇ ਕਿ ਸਕੂਟੀ ਦੇ ਉੱਤੇ, Activa ਸਕੂਟੀ ਦੇ ਉੱਤੇ ਉਹ ਜਾ ਰਹੀਆਂ ਸੀ ਆਪਣੇ ਪਿੰਡ ਵਾਲੇ ਪਾਸੇ ਨੂੰ, ਤਾਂ ਰਸਤੇ ਦੇ ਵਿੱਚ ਹੀ ਜਦੋਂ ਥੋੜਾ ਅੱਗੇ ਜਾਂਦੀਆਂ ਨੇ ਤੇ ਇਹ Activa ਸਕੂਟੀ ਤੇ ਸਵਾਰ ਸੀ ਤਾਂ ਦੋ ਲੁਟੇਰੇ ਇਹਨਾਂ ਨੂੰ ਡੱਕ ਲੈਂਦੇ ਨੇ। ਦੋ ਲੁਟੇਰਿਆਂ ਨੇ ਇਹਨਾਂ ਨੂੰ ਡੱਕ ਕੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ 'ਚ ਇੱਕ ਮਹਿਲਾ ਕੋਲੋਂ ਜਦੋਂ ਉਹ ਦੱਸਿਆ ਜਾ ਰਿਹਾ ਕਿ ਮੁੰਦਰੀ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਮਹਿਲਾ ਨੇ ਛਡਾਉਣ ਦੇ ਚੱਕਰ 'ਚ ਜਦੋਂ ਪਿੱਛੇ ਨੂੰ ਭੱਜਦੀ ਆ ਤਾਂ ਉਹ ਨਹਿਰ ਦੇ ਵਿੱਚ ਡਿੱਗ ਪੈਂਦੀ ਹੈ ਤੇ ਨਹਿਰ ਦੇ ਵਿੱਚ ਡਿੱਗਣ ਦੇ ਨਾਲ ਜਿਹੜਾ ਆ ਉਹ ਲਾਪਤਾ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਲਹਾਲ ਦੱਸਿਆ ਜਾ ਰਿਹਾ ਕਿ ਇੱਥੇ ਜਿਹੜਾ ਆ ਪਹੁੰਚ ਚੁੱਕੀ ਹੈ, ਪੁਲਿਸ ਵੀ ਪਹੁੰਚ ਚੁੱਕੀ ਹੈ ਤੇ ਗੋਤਾਖੋਰ ਵੀ ਪਹੁੰਚ ਚੁੱਕੇ ਨੇ, ਪਰ ਹਾਲੇ ਤੱਕ ਉਸ ਔਰਤ ਨੂੰ ਨਹੀਂ ਲੱਭਿਆ ਜਾ ਰਿਹਾ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਇਹ ਨਹਿਰ ਵਾਲੇ ਰਸਤੇ ਦੇ ਵਿੱਚ Activa ਦੇ ਉੱਤੇ ਨੂੰਹ ਸੱਸ ਸਵਾਰ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ ਕਿ ਉਹ ਜਾ ਰਹੀਆਂ ਸੀ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਦੋ ਲੁਟੇਰੇ ਆ ਜਿਹੜੇ ਉਹ ਰੋਕ ਕੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਲੁੱਟ ਖੋਹ ਕਰਦੇ ਨੇ ਤਾਂ ਮੁੰਦੀ ਖੋਹਣ ਦੇ ਚੱਕਰ ਦੇ ਵਿੱਚ ਜਦੋਂ ਉਸ ਬੀਬੀ ਤੋਂ ਮੁੰਦਰੀ ਖੋਈ ਜਾਂਦੀ ਤੇ ਉਹ ਝਟਕਾ ਲੈ ਕੇ ਪਿੱਛੇ ਨੂੰ ਜਾਂਦੀ ਤੇ ਜਿਹਦੇ ਕਰਕੇ ਜਿਹੜਾ ਆ ਇਹ ਬੱਬੇ ਵਾਲੀ ਨਹਿਰ ਦੇ ਵਿੱਚ ਜਿਹੜਾ ਆ ਦੱਸਿਆ ਜਾ ਰਿਹਾ ਉਹ ਨਹਿਰ ਦੇ ਵਿੱਚ ਜਿਹੜੀ ਨਹਿਰ ਆ ਉਹਦੇ ਵਿੱਚ ਉਹ ਔਰਤ ਡਿੱਗ ਜਾਂਦੀ ਹੈ, ਜਿਹਦੀ ਹਾਲੇ ਤੱਕ ਵੀ ਮਿਲਣ ਦਾ ਕੋਈ ਪਤਾ ਨਹੀਂ ਲੱਗਿਆ। ਦੱਸਿਆ ਜਾ ਰਿਹਾ ਕਿ ਖਬਰ ਆਉਣ ਤੱਕ ਦੀ ਜਿਹੜੀ ਖਬਰ ਆ ਉਹ ਇਹ ਆ ਕਿ ਹਾਲੇ ਤੱਕ ਜਿਹੜਾ ਆ ਉਦੋਂ ਜੋ ਖਬਰ ਆਈ ਸੀ ਸਾਡੇ ਕੋਲ ਉਦੋਂ ਤੱਕ ਤਾਂ ਉੱਥੋਂ ਜਿਹੜਾ ਆ ਔਰਤ ਨਹੀਂ ਮਿਲੀ, ਨਹਿਰ ਦੇ ਵਿੱਚ ਜਿਹੜਾ ਆ ਉਹ ਡਿੱਗ ਪੈਂਦੀ ਤੇ ਨਹੀਂ ਮਿਲੀ, ਤਾਂ ਗੋਤਾਖੋਰ ਵੀ ਪਹੁੰਚ ਚੁੱਕੇ ਸੀ ਤੇ ਪੁਲਿਸ ਵੀ ਜਿਹੜੀ ਹੈ ਉਹ ਆਪਣੀ ਕਾਰਵਾਈ ਪਾਉਣ ਦੇ ਲਈ ਮੌਕੇ ਤੇ ਜਿਹੜਾ ਆ ਥੋੜੇ ਚਿਰ ਦੇ ਵਿੱਚ ਹੀ ਪਹੁੰਚ ਜਾਂਦੀ। ਬਾਕੀ ਆਓ ਗੱਲਬਾਤ ਕਰ ਲੈਂਦੇ ਆ ਉੱਥੇ ਖੜੇ ਲੋਕਾਂ ਦੇ ਨਾਲ ਤੇ ਨਾਲ ਦੀ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਕਹਿੰਦੇ ਨੇ ਪੁਲਿਸ ਅਫਸਰ।
ਜੀ ਸਰਪੰਚ ਸਾਹਿਬ, ਦੱਸ ਦਿਓ ਕਿਹੜਾ ਪਿੰਡ ਹੈ ਤੇ ਕੀ ਘਟਨਾ ਹੋਈ?
ਸਾਡਾ ਪਿੰਡ ਨਵਾਂ ਪਿੰਡ ਸਰਦਾਰਾ ਹੈ ਜੀ। ਇੱਕ ਕਰੀਬ 1:30 ਵਜੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇੱਧਰੋਂ, ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋਲ ਗਹਿਣੇ ਗੁਣੇ ਖੋਹ ਕੇ ਮੁੜ ਕੇ ਘੋਲ ਮੁੱਦਾ ਹੁੰਦਿਆਂ ਹੁੰਦਿਆਂ ਇੱਧਰ ਕੁੜੀ ਸਾਈਡ ਤੇ ਹੋ ਗਈ। ਸਾਈਡ ਤੇ ਹੋਈ, ਜਦੋਂ ਮੁੰਦਰੀ ਖਿੱਚ ਰਹੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ, ਪਿੱਛੇ ਡਿੱਗੀ ਨਹਿਰ 'ਚ ਜੀ। ਹਜੇ ਤੱਕ ਉਹਦੀ ਡੁੱਬ ਗਈ ਨਹਿਰ 'ਚ, ਹਜੇ ਤੱਕ ਉਹਦੀ ਡੈੱਡ ਬਾਡੀ ਲੱਭੀ ਨਹੀਂ।
ਬਚਾ ਕਿਹੜੇ ਪਿੰਡ ਦੀਆਂ ਨੇ ਕੁੜੀਆਂ?
ਇਹ ਧਾਰੀਵਾਲ ਪਿੰਡ ਦੀ ਜੀ, ਧਾਰੀਵਾਲ ਤੋਂ ਜੀ। ਹਾਂਜੀ।
ਤੁਹਾਡੇ ਪਿੰਡ ਦੀਆਂ?
ਨਹੀਂ, ਸਾਡੇ ਪਿੰਡ ਦੀ, ਧਾਰੀਵਾਲ ਦੀਆਂ ਜੀ।
ਅੱਛਾ, ਧਾਰੀਵਾਲ ਦੇ।
ਹਾਂਜੀ।
ਕਿ ਪਤਾ ਕੁਛ ਕਿੱਥੇ ਜਾ ਰਹੀਆਂ, ਕੁਛ ਲੱਗਾ ਪਤਾ ਹਾਲੇ ਤੱਕ ਨਹੀਂ?
ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਸੀ ਆਪਣੇ ਪਿੰਡ ਉਧਰ ਜੀ, ਇੱਧਰੋਂ।
ਤੇ ਲੁਟੇਰਿਆਂ ਦਾ ਕੋਈ ਇਹਨਾਂ ਨੇ ਦੱਸਿਆ ਹਾਲੇ ਤੱਕ ਜਾਂ ਨਹੀਂ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਪੁਲਿਸ ਕਦੋਂ ਆਈ?
ਪੁਲਿਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ।
ਹੁਣ ਕਰ ਰਹੀ ਸ਼ਾਮ ਨੂੰ?
ਛਾਣਬੀਨ ਕਰ ਰਹੀ ਹੈ, ਵੇਖੋ ਹੁਣ ਅਗਲੀ ਕੀ ਬਣਦਾ।
ਆਏ ਗੋਤਾਖੋਰ?
ਗੋਤਾਖੋਰ ਵੀ ਆਏ ਹੋਏ ਨੇ ਸਾਰੇ, ਪੁਲਿਸ ਵਾਲੇ ਵੀ ਆਏ ਹੋਏ ਨੇ, ਵੇਖਦੇ ਨੇ, ਕਰਦੇ ਪਏ ਨੇ ਸਾਰਾ ਕੰਮ ਜੀ।
ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਤੇ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਹੱਥੋਂ ਪਾਈ ਹੋਈ, ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ।
ਲਗਭਗ ਕਿੰਨੇ ਵਜੇ ਦੀ ਘਟਨਾ?
ਇਹ ਤਕਰੀਬਨ 3 ਵਜੇ ਦੀ ਘਟਨਾ ਜੀ।
ਤੇ ਗੋਤਾਖੋਰ ਅਜੇ ਤੱਕ ਕੋਈ ਵੀ ਨਹੀਂ ਪੁੱਜਿਆ, ਪਰਿਵਾਰ ਵੱਲੋਂ ਸਵਾਲ।
ਨਹੀਂ ਜੀ, ਪਹੁੰਚੇ ਹੋਏ ਆ, ਮੈਂ ਹੀ ਲੈ ਕੇ ਆਇਆ, ਗੋਤਾਖੋਰ ਲੱਗੇ ਹੋਏ ਆ।
ਹਾਂਜੀ, ਲੱਗੇ ਹੋਏ ਆ।
ਅਸੀਂ ਗੋਤਾਖੋਰ ਲੈ ਕੇ ਆਏ ਹਾਂ, ਉਹ ਲੱਗੇ ਹੋਏ ਆ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਨਿਕਾਲ ਕੇ ਬਣਦੀ ਕਾਰਵਾਈ ਕੀਤੀ ਜਾਵੇ।
ਦੋਸਤੋ, ਇਹੋ ਜਿਹੀਆਂ ਖਬਰਾਂ ਤੁਹਾਨੂੰ ਦਿਖਾਉਣ ਦਾ ਮਤਲਬ ਸਿਰਫ ਇੱਕ ਇਹੋ ਹੀ ਹੁੰਦਾ ਹੈ ਕਿ ਜੇਕਰ ਤੁਸੀਂ ਵਾਂਦੇ ਰਸਤਿਆਂ ਦੇ ਵਿੱਚੋਂ ਦੀ ਲੰਘਦੇ ਹੋ, ਜੇਕਰ ਤੁਸੀਂ ਐਸੇ ਸੁੰਨਸਾਨ ਰਸਤਿਆਂ ਦੇ ਵਿੱਚੋਂ ਦੀ ਆਪਣੇ ਘਰ ਜਾਂਦੇ ਹੋ ਤਾਂ ਟਾਈਮ ਦੇ ਨਾਲ ਚਲੇ ਜਾਣਾ ਚਾਹੀਦਾ। ਦੂਸਰਾ, ਜਿਵੇਂ ਕਿ ਹੁਣ ਅੱਗੇ ਅੱਗੇ ਗਰਮੀਆਂ ਆ ਰਹੀਆਂ ਤੇ ਗਰਮੀਆਂ ਦੇ ਵਿੱਚ, ਭਰ ਗਰਮੀਆਂ ਦੇ ਵਿੱਚ ਜਿਹੜੇ ਸੁੰਨਸਾਨ ਰਸਤੇ ਨੇ ਜਾਂ ਜਿਹੜੇ ਘੱਟ ਚੱਲਣ ਵਾਲੇ ਰਸਤੇ ਨੇ, ਦੁਪਹਿਰ ਦੇ ਟਾਈਮ ਇਹਨਾਂ ਰਸਤਿਆਂ ਦੇ ਵਿੱਚੋਂ ਦੀ ਲੰਘਣਾ ਜਿਹੜਾ ਆ ਉਹ ਤੁਹਾਡੇ ਲਈ ਹੋ ਸਕਦਾ ਆ ਖਤਰਨਾਕ। ਕਦੇ ਵੀ ਇਹਨਾਂ ਰਸਤਿਆਂ ਦੇ ਵਿੱਚੋਂ ਦੀ ਜਿਹੜਾ ਆ ਨਹੀਂ ਲੰਘਣਾ ਚਾਹੀਦਾ ਤੇ ਬਚ ਬਚਾ ਕੇ ਲੰਘਣਾ ਚਾਹੀਦਾ ਤੇ ਕੋਸ਼ਿਸ਼ ਕਰੋ ਕਿ ਇਹਨਾਂ ਰਸਤਿਆਂ ਦੇ ਵਿੱਚੋਂ ਦੀ ਅਗਰ ਤੁਸੀਂ ਆਰ-ਪਾਰ ਜਾਣਾ ਆ, ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਫੈਮਿਲੀ ਮੈਂਬਰਾਂ ਦੇ ਨਾਲ ਨਾਲ ਇੱਕ ਦੋ ਜਣਾ ਨਾਲ ਹੋਰ ਲੈ ਕੇ ਚੱਲੋ ਤਾਂ ਕਿ ਤੁਹਾਡੀ ਜਿਹੜੀ ਇਹ ਜਾਨ ਦੀ ਸੁਰੱਖਿਆ ਜਿਹੜੀ ਉਹ ਬਣੀ ਰਵੇ। ਕਿਉਂਕਿ ਨਹਿਰਾਂ ਦੇ ਜਿਹੜੇ ਰਸਤੇ ਨੇ, ਨਹਿਰਾਂ ਵਾਲੇ ਰਸਤੇ ਨੇ ਜਾਂ ਜਿਹੜੇ ਖੇਤਾਂ ਦੇ ਵਿੱਚੋਂ ਦੀ ਕੱਚੇ ਰਾਹ ਜਾਂ ਛੋਟੇ-ਮੋਟੇ ਜਿਹੜੇ ਰਸਤੇ ਜੰਗਲ ਜੰਗਲਾਤਾਂ ਦੇ ਵਿੱਚੋਂ ਦੀ ਲੰਘਦੇ ਨੇ, ਇਹਨਾਂ ਰਸਤਿਆਂ ਦੇ ਵਿੱਚ ਹੀ ਜਿਹੜਾ ਨੇ ਲੁਟੇਰੇ ਆਪਣਾ ਅੱਡਾ ਬਣਾ ਕੇ ਬੈਠੇ ਹੁੰਦੇ ਨੇ। ਤਾਂ ਉਹ ਜਦੋਂ ਹੀ ਉਹਨਾਂ ਨੂੰ ਮੌਕਾ ਮਿਲਦਾ ਤਾਂ ਉਹ ਕੋਸ਼ਿਸ਼ ਕਰ ਹੀ ਲੈਂਦੇ ਨੇ ਕਿ ਇਹ ਲੁੱਟ ਮਚਾਉਣ ਦੀ ਜਾਂ ਲੁੱਟਣ ਦੀ। ਔਰਤਾਂ ਦੇ ਲਈ ਵੀ ਇਹ ਇੱਕ ਬਹੁਤ ਜ਼ਰੂਰੀ ਗੱਲ ਹੈ ਕਿ ਜੇਕਰ ਤੁਸੀਂ ਕਿਤੇ ਸ਼ਾਪਿੰਗ ਕਰਨ ਦੇ ਲਈ ਆਪਣੇ ਪਿੰਡ ਤੋਂ ਸ਼ਹਿਰ ਵੱਲ ਨੂੰ ਜਾ ਰਹੇ ਹੋ, ਰਸਤਾ ਤੁਹਾਨੂੰ ਪਤਾ ਹੈ ਕਿ ਬੀਆਬਾਨ ਜਾਂ ਨਹਿਰੀ ਕੰਢੀ ਕੋਈ ਉਸ ਤਰ੍ਹਾਂ ਦਾ ਜਿਹੜਾ ਰਸਤਾ ਆ, ਇਹਨਾਂ ਕੰਢਿਆਂ ਦੇ ਵਿੱਚੋਂ ਦੀ ਜਾਣ ਦੇ, ਇਹਨਾਂ ਰਸਤਿਆਂ ਦੇ ਵਿੱਚੋਂ ਦੇ ਜਾਣ ਤੋਂ ਪਹਿਲਾਂ ਜਿਹੜਾ ਆ ਆਪਣੀ ਫੈਮਿਲੀ ਦੇ ਵਿੱਚੋਂ ਕਿਸੇ ਮੈਂਬਰ ਨੂੰ, ਸਿਆਣੇ ਮੈਂਬਰ ਨੂੰ ਨਾਲ ਜ਼ਰੂਰ ਲੈ ਕੇ ਜਾਓ, ਇਕੱਲੇ ਨਾ ਜਾਓ, ਤਾਂ ਕਿ ਜਿਹੜਾ ਆ ਉਹ ਜਾਨ ਦੀ ਜਿਹੜੀ ਸੁਰੱਖਿਆ ਹੋ ਸਕੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਹੈ ਉਹ ਤੁਹਾਡੇ ਨਾਲ ਨਾ ਹੋਵੇ। ਜਿਹੜੇ ਇਹੋ ਜਿਹੇ ਰਸਤੇ ਆ, ਇਹਨਾਂ ਨੂੰ ਚੂਜ਼ ਕਰਨਾ ਵੀ ਜਿਹੜਾ ਆ ਬੇਵਕੂਫੀ ਹੁੰਦੀ ਹੈ, ਕਿਉਂਕਿ ਕਈ ਵਾਰੀ ਅਸੀਂ ਕੀ ਕਰਨੇ ਆ, ਸ਼ਾਰਟਕਟ ਰਸਤੇ ਜਿਹੜੇ ਆ ਅਪਣਾ ਲੈਂਦੇ, ਤਾਂ ਉਹ ਸ਼ਾਰਟਕਟ ਰਸਤੇ ਜਿਹੜੇ ਆ ਉਹ ਸਾਡੇ ਲਈ ਜਿਹੜੇ ਆ ਹਾਨੀਕਾਰਕ ਹੋ ਜਾਂਦੇ ਆ। ਤੇ ਸ਼ਾਰਟਕਟ ਰਸਤਿਆਂ ਦੀ ਬਜਾਏ ਇਹ ਆ ਵੀ ਸਿੱਧੇ ਸਿੱਧੇ ਰਸਤਿਆਂ ਤੇ ਦੀ ਜਾਓ, ਜਿੱਥੋਂ ਦੀ ਜ਼ਿਆਦਾ ਵਗਣ ਵਾਲੇ ਰਸਤੇ ਆ ਜਿਹੜੇ, ਉਹਨਾਂ ਰਸਤਿਆਂ ਥਾਣੀ ਹੀ ਲੰਘਣਾ ਚਾਹੀਦਾ, ਤਾਂ ਕਿ ਜਿਹੜਾ ਆ ਇਸ ਤਰ੍ਹਾਂ ਦੀਆਂ ਘਟਨਾਵਾਂ ਤੁਹਾਡੇ ਨਾਲ ਜਿਹੜੀਆਂ ਨਾ ਵਾਪਰ ਸਕਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਇੱਕ ਚੰਗਾ ਮੈਸੇਜ ਵੀ ਜਾ ਸਕੇ ਤੇ ਨਾਲ ਦੀ ਨਾਲ ਇਸ ਖਬਰ ਬਾਰੇ ਵੀ ਲੋਕਾਂ ਨੂੰ ਜਾਣੂ ਹੋ ਸਕੇ, ਇਸ ਰਸਤੇ ਬਾਰੇ ਵੀ ਲੋਕਾਂ ਨੂੰ ਜਿਹੜਾ ਆ ਜਾਣੂ ਹੋ ਸਕੇ। ਬਣੇ ਰਹੋ ਇਸੇ ਤਰ੍ਹਾਂ ਸਾਡੇ ਇਸ ਚੈਨਲ ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।